ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ AmanHargunvlogs ਤੇ। ਅੱਜ ਮੈਂ ਬਣਾ ਰਹੀ ਸੀਗੀ ਸੂਟ ਆਪਣਾ ਤੇ ਆਹ ਦੇਖੋ ਮਸ਼ੀਨ ਰੱਖੀ ਹੋਈ ਹੈ। ਮੈਂ ਕਿਹਾ ਚਲੋ ਅੱਜ ਮੈਂ ਥੋੜ੍ਹੀ ਫਰੀ ਸੀਗੀ ਵੀ ਚੱਲ ਮੈਂ ਸੂਟ ਕੱਟਿਆ ਪਿਆ ਸੀ, ਬਣਾ ਹੀ ਲੈਂਦੀ ਹੈਗੀ। ਬਾਕੀ ਕਾਫੀ ਦਿਨ ਹੋ ਗਏ ਸੀ ਕੱਟੇ ਨੂੰ, ਟਾਈਮ ਹੀ ਨਹੀਂ ਲੱਗਿਆ ਸੀ ਸੂਟ ਬਣਾਉਣ ਦਾ। ਆਹ ਤੁਸੀਂ ਦੇਖੋ, ਅੱਜ ਮੈਂ ਬਣਾ ਰਹੀ ਸੀਗੀ ਸੂਟ ਆਪਦਾ, ਕਾਟਨ ਦਾ ਹੀ ਹੈ ਗਰਮੀ ਵਾਸਤੇ। ਤੇ ਉਧਰੋਂ ਬਾਰਿਸ਼ ਹੋਣ ਲੱਗ ਗਈ। ਹਰਗੁਣ ਕਹਿੰਦੀ ਮੰਮਾ ਮੈਂ ਮੀਂਹ ਦੇ ਵਿੱਚ ਨਹਾਉਣਾ। ਤੁਸੀਂ ਦੇਖ ਸਕਦੇ ਹੋ ਇੱਧਰ ਖੜੀ ਹਰਗੁਣ, ਉਹ ਦੇਖੋ ਕੀ ਕਰੀ ਜਾਂਦੀ ਹੈ ਛਤਰੀ ਦੇ ਨਾਲ। ਆ ਦੇਖੋ ਹਰਗੁਣ
ਹੈਲੋ।
ਕੀ ਕਰਦਾ?
ਮੰਮਾ, ਮੈਂ ਨਾ ਪਾਣੀ ਭਰ ਰਹਾ ਹੂੰ।
ਆ ਦੇਖੋ ਪਾਣੀ ਭਰੀ ਜਾਂਦੀ ਹੈਗੀ ਛਤਰੀ ਦੇ ਵਿੱਚ ਤੇ ਮੀਂਹ ਹੈ ਜਿਹੜਾ ਦੇਖੋ ਪੈ ਰਿਹਾ ਹੈਗਾ ਤੇ ਬਸ ਹੁਣ ਤਾਂ ਥੋੜ੍ਹਾ ਥੋੜ੍ਹਾ ਘੱਟ ਹੈਗਾ। ਇੱਧਰ ਦੇਖੋ ਸਾਰੇ ਕਿਤੇ, ਆਹ ਦੇਖੋ ਜੀ ਕਿਸੇ ਦੇ ਕੱਪੜੇ ਸੀਗੇ ਮੀਂਹ ਦੇ ਵਿੱਚ ਹੀ ਭਿੱਜ ਗਏ, ਉਤਾਰੇ ਨਹੀਂ ਹੈਗੇ। ਭਰ ਕੇ ਪਾਣੀ ਇੱਧਰੋਂ ਛਤਰੀ ਨਾਲ ਉੱਧਰ ਬਾਹਰ ਡੋਲ ਆਉਂਦੀ ਹੈ। ਆਹ ਦੇਖੋ ਅਜੇ ਵੀ ਕਾਫੀ ਬੱਦਲ ਹੈ। ਦੇਖ ਕਿੱਦਾਂ ਬਿਲਕੁਲ ਜਮਾਂ ਗਿੱਲੀ ਹੋ ਗਈ। ਕੀ ਕਰਦਾ ਪੁੱਤ ਇਹ?
ਮੰਮਾ, ਮੈਂ ਨਾ ਮੈਂ ਨਾ ਪਾਣੀ ਭਰ ਰਹਾ ਹੂੰ।
ਬਿਲਕੁਲ ਹੀ ਗਿੱਲੀ ਹੋ ਗਈ। ਕਹਿੰਦੀ ਮੰਮਾ ਕੁਛ ਨਹੀਂ ਹੁੰਦਾ, ਮੈਂ ਤਾਂ ਨਹਾਉਣਾ ਹੀ ਨਹਾਉਣਾ ਅੱਜ ਬਾਰਿਸ਼ ਦੇ ਵਿੱਚ। ਕਿੰਨੀ ਕਹਿੰਦੀ ਵਧੀਆ, ਕਿੰਨਾ ਵਧੀਆ ਮੌਸਮ ਹੋ ਰਿਹਾ। ਆ ਦੇਖੋ ਅਜੇ ਵੀ ਬੱਦਲ ਨੇ ਜਿਹੜੇ ਛਾਏ ਹੋਏ ਨੇ, ਕਾਲੇ ਕਾਲੇ ਹੋ ਰਹੇ ਹੈਗੇ। ਆ ਦੇਖੋ ਇੱਧਰ ਦੇਖੋ ਹਰਗੁਣ ਹਜੇ ਵੀ ਛਤਰੀ ਦੇ ਵਿੱਚ ਪਾਣੀ ਭਰੀ ਜਾਂਦੀ ਹੈ। ਕੀ ਤੂੰ ਅੱਜ ਕੀ ਹੋ ਰਿਹਾ ਮੌਸਮ?
ਮੰਮਾ, ਅੱਜ ਬਹੁਤ ਵੱਡਾ ਮੀਂਹ ਹੋ ਰਿਹਾ ਹੈ।
ਮੌਸਮ ਦਾ ਮੀਂਹ ਹੋ ਰਿਹਾ ਕਿ ਮੀਂਹ ਦਾ ਮੌਸਮ ਹੋ ਰਿਹਾ?
ਹਾਈ ਤਾਂ ਮਤ ਬਾਤਾ ਬਾਤਾ ਸਾਥੀ ਹੈਗੀ ਮੇਰੇ ਕੋਲ।
ਇੱਕ ਕਿੰਨੀ ਪਿਆਰੀ ਲੱਗੀ ਜਾਂਦੀ ਹੈ ਲਾਡੋ ਜੀ। ਲਓ ਜੀ ਹੁਣ ਜਿਹੜਾ ਥੋੜ੍ਹਾ ਜਿਹਾ ਮੀਂਹ ਘੱਟ ਤਾਂ ਗਿਆ, ਬਟ ਹਜੇ ਵੀ ਕੋਈ ਪਤਾ ਨਹੀਂ ਪੈ ਜੇ। ਤੇ ਉਹ ਦੇਖੋ ਆਪਣੇ ਗੁਰਦੁਆਰਾ ਸਾਹਿਬ, ਗੁਰਦੁਆਰਾ ਕਲਗੀਧਰ ਸਾਹਿਬ। ਆਹ ਦੇਖੋ ਇਹ ਕੀ ਕਰਦਾ?
ਮੰਮਾ ਮੈਨੂੰ
ਉੱਤੇ ਡੋਲੀ ਜਾਨਾ, ਫਿਰ ਕੀ ਫਾਇਦਾ ਹੋਇਆ ਪਾਣੀ ਭਰਨ ਦਾ ਇਹਦੇ ਵਿੱਚ? ਛਤਰੀ ਲਈ ਦਾ ਕੀ ਫਾਇਦਾ ਤੇਰਾ? ਮੀਂਹ ਤਾਂ ਤੇਰੇ ਉੱਤੇ ਪੈ ਗਿਆ ਸਾਰਾ, ਜਮਾ ਗਿੱਲਾ ਹੋ ਗਿਆ ਤੂੰ, ਹਨਾ? ਬੜਾ ਸ਼ਰਾਰਤੀ ਹੈ ਸਾਡਾ ਕਾਕਾ। ਦੇਖ ਦੇਖ, ਗਿਰ ਗਈ ਸੀ। ਚਲ ਹੁਣ ਕੱਪੜੇ ਚੇਂਜ ਕਰ ਲਈ ਪੁੱਤ, ਠੀਕ ਹੈ?
ਠੀਕ ਹੈ।
ਬਿਮਾਰ ਹੋ ਜਾਏਗਾ ਫਿਰ।
ਉਰੇ ਕਿੱਥੇ ਐ ਫੜ,
ਆ ਦੇਖੋ ਜੀ, ਹੁਣ ਹਰਗੁਨ ਦੇ ਪਾਪਾ ਵੀ ਆ ਗਏ, ਪਹਿਲਾਂ ਗਏ ਹੋਏ ਸੀ ਕਿਤੇ ਕੰਮ।
ਇਹਨੂੰ ਫੜ ਇੱਥੇ
ਤੇ ਆ ਦੇਖੋ, ਉਹ ਦੇਖੋ, ਇੱਕ ਤਰ੍ਹਾਂ ਦਾ ਉਹਦੇ ਲਈ ਫੁਹਾਰਾ ਬਣਾਤਾ।
ਐ ਕਰ, ਉਹ ਫੜ ਕੇ ਇਹਨੂੰ ਫੜ ਕੇ ਰੱਖੇ।
ਸਾਈਡ ਤੇ ਹੋਇਓ। ਉਹ ਦੇਖੋ, ਉੱਪਰ ਪਾਣੀ ਪਈ ਜਾਂਦਾ, ਨੀਚੇ ਹਰਗੁਣ ਖੜੀ। ਕਨੀਆਂ ਤਾਂ ਨਹੀਂ ਲੱਗਦੀਆਂ?
ਹਾਂ
ਵਧੀਆ ਲੱਗਦਾ,
ਹਾਂ
ਫੁਹਾਰਾ ਚੱਲ ਰਿਹਾ ਉੱਪਰ।
ਹਾਂ,
ਕਿੰਨਾ ਮਜ਼ਾ ਆ ਰਿਹਾ,
ਬਹੁਤ ਮਜ਼ਾ ਆ ਰਿਹਾ ਮੰਮਾ ਨੂੰ,
ਕਿੰਨਾ ਮਜ਼ਾ ਆ ਰਿਹਾ, ਬਹੁਤ ਮਜ਼ਾ ਆ ਰਿਹਾ।
ਬਹੁਤ ਮਜ਼ਾ। ਹਾਂ।
ਆ ਦੇਖੋ, ਨਾਲੇ ਭਿੱਜਦੀ ਨਹੀਂ ਹੈਗੀ, ਨਾਲੇ ਆਪਦਾ ਜਿਹੜਾ ਇੰਜੋਏ ਕਰੀ ਜਾਂਦੀ ਹੈ ਮੀਂਹ ਦੇ ਵਿੱਚ। ਤੇ ਪਰ ਹੁਣ ਤਾਂ ਕਾਫੀ ਭਿੱਜ ਗਈ, ਹੁਣ ਤਾਂ ਕੋਈ ਫਾਇਦਾ ਨਹੀਂ। ਚਲੋ, ਇਹਦੇ ਪਾਪਾ ਦੇ ਕੇ ਗਿਆ, ਏਦਾਂ ਬਣਾ ਕੇ ਖੇਡੀ ਜਾਂਦੀ ਹੈ।
ਕਾਕੇ ਐ ਨਾ ਕਰ।
ਆਹ ਦੇਖੋ ਜੀ, ਹੁਣ ਹਰਗੁਣ ਦੇ ਪਾਪਾ ਤੇ ਹਰਗੁਣ ਦੋਨੋਂ ਨਹਾਉਣ ਲੱਗ ਗਏ ਹੁਣ ਮੀਂਹ।
ਬਾਏ।
ਕਹਿੰਦੇ ਆ ਜਾ ਕਿ ਤੂੰ ਆਪਾਂ ਨਹਾਈਏ। ਕਿੱਥੋਂ ਆਏ ਹੁਣ ਪਾਪਾ ਨਾਲ ਨਹਾਉਣਾ? ਆ ਦੇਖੋ, ਕਹਿੰਦੇ ਮੇਰੀ ਚੱਪਲਾਂ ਉਤਾਰ ਦੋ, ਵਧੀਆ ਨਹਾਉਂਗੀ ਮੈਂ।
ਓਏ ਚਾਏ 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 ਚਾਏ, ਉਹ ਦੇਖ ਪਾਣੀ ਆਪਣਾ ਉਹ ਗਮਲ ਕੇ
ਵਾਪਸ ਨਾ।
ਨਹਾ ਲਓ ਹੁਣ, ਮੀਂਹ ਤਾਂ ਹਟ ਗਿਆ,
ਆ ਜੂਗਾ।
ਥੋੜਾ ਥੋੜਾ ਘਟ ਗਿਆ, ਫੇਰ ਇੱਕਦਮ ਫੇਰ ਆ ਗਿਆ ਸੀ। ਆ ਦੇਖੋ,
ਆ ਪਾਣੀ ਉਹ ਧਰੀ ਹੋਇਆ
ਦੋਨੇ ਫਿਰਦੇ ਨੇ ਮੀਂਹ ਦੇ ਵਿੱਚ ਭਿੱਜੇ।
ਛਾਤਰੀ ਐ ਕਰ। ਉਹ ਬਾਰਿਸ਼ ਆ ਗਈ, ਉਹ ਕਹਿ ਬਾਰਿਸ਼ ਆ ਗਈ, ਉਹ ਬਾਰਿਸ਼।
ਆ ਦੇਖੋ ਜੀ,
ਆਪਣੀ ਛਾਤਰੀ ਟੁੱਟ ਗਈ ਕਿਤੋਂ ਓਏ, ਆਪਣੀ ਛਾਤਰੀ।
ਹਾਂ
ਕਾਕੇ ਦੀ ਹੈ ਤਾਂ ਛੋਟੀ ਜੀ, ਹਨਾ? ਕਿਤਾ ਕੱਦੂ
ਹਾਂ।
ਸੋਹਣਾ ਜਿਹਾ ਕੱਦੂਆਂ ਨੂੰ ਪਿਆਰ ਨਾਲ ਆਪਾਂ ਇਹਨੂੰ ਕੱਦੂ ਵੀ ਕਹਿੰਦੇ ਹੁੰਦੇ ਆ, ਹਨਾ ਕੱਦੂ? ਆ ਦੇਖੋ ਜੀ, ਹਰਗੁਣ ਨੂੰ ਅਸੀਂ ਪਿਆਰ ਨਾਲ ਕੱਦੂ ਵੀ ਕਹਿ ਦਿੰਦੇ ਹੁੰਦੇ ਆ, ਕਿੱਤੂ ਵੀ ਕਹਿੰਦੇ ਹੁੰਦੇ ਆਗੇ, ਹਰਗੁਣ ਵੀ ਕਹਿੰਦੇ ਹੁੰਦੇ ਆਗੇ।
ਅੱਜ ਸੁਖਵਿੰਦਰ ਇਹਨੂੰ ਲੈਣ ਗਿਆ ਹੋਣਾ ਸਕੂਲ 'ਚ, ਕਹਿੰਦਾ ਕਹਿੰਦਾ ਕੀਤੂ ਨੂੰ ਭੇਜ ਦੋ। ਉਹ ਕਹਿੰਦਾ ਇੱਥੇ ਕੋਈ ਕੀਤੂ ਨਹੀਂ ਹੈਗੀ। ਕਹਿੰਦਾ ਫਿਰ ਮੈਂ ਵਿੱਕੀ ਨੂੰ ਫੋਨ ਲਾਇਆ, ਫਿਰ ਪੁੱਛਿਆ। ਕਹਿੰਦਾ ਉਹ ਕਹਿੰਦਾ ਹਰਗੁਣ, ਕਹਿੰਦਾ ਇਹਨੂੰ ਪੱਕਾ ਨਾਮ ਹਰਗੁਣ ਲੈਂਦੇ ਨੇ ਕਹਿੰਦਾ ਉੱਥੇ ਸਕੂਲ 'ਚ। ਮੈਂ ਉੱਥੇ ਤਾਂ ਹਰਗੁਣ ਹੀ ਲੈਂਦੇ ਨੇਗੇ।
ਹੈ ਕਿਤਾ ਸਕੂਲ ਚ ਹਰਗੁਣ ਕਹਿੰਦੇ ਹਨ ਪੁੱਤ।
ਫਿਰ ਤੁਹਾਨੂੰ ਪੁੱਛਿਆ ਹੈ ਉਹਨੇ।
ਹੂੰ, ਫਿਰ ਮੈਨੂੰ ਫੋਨ ਕਰਕੇ ਪੁੱਛਿਆ ਉਹਨੇ।
ਹਾਂ, ਆ ਦੇਖੋ ਹੁਣ ਕੀ ਕੁਛ ਕਰੀ ਜਾਂਦੇ ਨੇਗੇ, ਸ਼ਰਾਰਤਾਂ। ਸ਼ਰਾਰਤੀ ਬੱਚਾ ਵਾਲਾ ਹੈ ਸਾਡਾ। ਆਪਾਂ ਤਾਂ ਬੈਠ ਗਏ ਤੇ ਆ ਕੇ ਮਸ਼ੀਨ ਤੇ ਆਪਣਾ ਕੰਮ ਕਰਤਾ ਸਟਾਰਟ। ਉਹ ਲੱਗ ਰਹੇ ਨੇ ਅਜੇ ਵੀ ਨਹਾਉਣ, ਹਰਗੁਣ ਤੇ ਉਹਦੇ ਪਾਪਾ। ਉਹ ਗਿਰ ਗਈ ਸੀ, ਧਿਆਨ ਨਾਲ। ਕਹਿੰਦੀ ਵੱਜੀ ਆ। ਹਾਂ, ਦੇਖੋ ਜੀ, ਹਰਗੁਣ ਖੇਡਦੀ ਖੇਡਦੀ ਹੈ ਜਿਹੜੀ ਡਿੱਗ ਗਈ। ਨਹੀਂ, ਸੱਟ ਮੇਰੇ ਵੱਜੀ ਹੈ ਪਾਪਾ। ਲਓ ਜੀ, ਇਹ ਸੀ ਸਾਡਾ ਇੱਕ ਛੋਟਾ ਜਿਹਾ ਪਿਆਰਾ ਜਿਹਾ ਬਲੌਗ, ਤੇ ਜੇ ਤੁਹਾਨੂੰ ਵਧੀਆ ਲੱਗਿਆ ਲਾਈਕ ਕਮੈਂਟ ਜ਼ਰੂਰ ਕਰਨਾ, ਚੈਨਲ ਨੂੰ ਕਰਨਾ ਸਬਸਕ੍ਰਾਈਬ ਜੀ। Thank you. ਤੇ ਅੱਗੇ ਤੋਂ ਵੀ ਆਪਾਂ ਇੱਦਾਂ ਦੀਆਂ ਜਿਹੜੀਆਂ ਵੀਡੀਓ ਨੇ ਤੁਹਾਡੇ ਲਈ ਲੈ ਕੇ ਆਇਆ ਕਰਾਂਗੇ। ਪਲੀਜ਼ ਸਪੋਰਟ ਕਰਨਾ ਤੇ ਅੱਗੇ ਤੋਂ ਸਾਡਾ ਜਿਹੜਾ ਹੌਸਲਾ ਬਣਾਈ ਰੱਖਣਾ, ਫਿਰ ਆਪਾਂ ਇੱਦਾਂ ਦੀਆਂ ਜਿਹੜੀਆਂ ਵੀਡੀਓ ਨੇ ਹੋਰ ਤੁਹਾਡੇ ਅੱਗੇ ਲੈ ਕੇ ਆਵਾਂਗੇ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। Thank you.